ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਤੁਹਾਡੇ ਆਪ ਦੇ YouTube channel Ambedkar Point ਨਾਲ। ਪੰਜਾਬੀ ਸੱਭਿਆਚਾਰ ਦੇ ਸੰਬੰਧ ਦੇ ਵਿੱਚ ਇਹ ਆਪਣੀ ਛੇਵੀਂ ਵੀਡੀਓ ਹੈ, ਜਿਸ ਤੋਂ ਪਹਿਲਾਂ ਆਪਾਂ ਨੇ ਪੰਜ ਵੀਡੀਓਜ਼ ਆਪਣੇ ਚੈਨਲ ਦੇ ਉੱਪਰ ਪੰਜਾਬੀ ਸੱਭਿਆਚਾਰ ਨਾਮ ਦੀ ਪਲੇਲਿਸਟ ਦੇ ਵਿੱਚ ਪਾਈਆਂ ਹੋਈਆਂ ਹਨ। ਤੁਸੀਂ ਜੁੜੇ ਰਹਿਣ ਦੇ ਲਈ ਉਹਨਾਂ ਨੂੰ ਚੈੱਕ ਕਰ ਸਕਦੇ ਹੋ, ਪਲੇਲਿਸਟ 'ਤੇ ਜਾ ਕੇ ਪਹਿਲਾਂ ਦੀਆਂ ਵੀਡੀਓਜ਼ ਦੇਖ ਸਕਦੇ ਹੋ। ਅਤੇ ਇਹ ਹੈ ਆਪਣੀ ਅੱਜ ਦੀ ਵੀਡੀਓ ਦਾ ਪਹਿਲਾ ਪ੍ਰਸ਼ਨ। ਖੁਸ਼ੀ ਨਾਲ ਸੰਬੰਧਿਤ ਉਹ ਕਿਹੜਾ ਲੋਕ ਨਾਚ ਹੈ ਜਿਹੜਾ ਤੀਵੀਂ ਮਰਦ ਦੋਨਾਂ ਵਿੱਚ ਪ੍ਰਚਲਿਤ ਹੈ? ਤਾਂ ਇਹ ਹੈ ਲੁੱਡੀ। ਇਹਨੂੰ ਔਰਤਾਂ ਵੱਲੋਂ ਔਰ ਮਰਦਾਂ ਵੱਲੋਂ ਦੋਵਾਂ ਵੱਲੋਂ ਨੱਚਿਆ ਜਾ ਸਕਦਾ ਹੈ। ਠੀਕ ਹੈ ਜੀ। ਅਗਲਾ ਪ੍ਰਸ਼ਨ ਹੈ ਆਪਣੇ ਕੋਲੇ, ਕਿਹੜਾ ਲੋਕ ਨਾਚ ਢੋਲ ਦੀ ਤਾਲ 'ਤੇ ਨੱਚਿਆ ਜਾਂਦਾ ਹੈ? ਕਿਹੜਾ ਲੋਕ ਨਾਚ ਢੋਲ ਦੀ ਤਾਲ ਦੇ ਉੱਪਰ ਨੱਚਿਆ ਜਾਂਦਾ ਹੈ? ਤਾਂ ਇਹ ਭੰਗੜਾ ਹੈ। ਠੀਕ ਹੈ ਜੀ, ਭੰਗੜਾ। ਅੱਗੇ ਦੇਖੋ, ਮੁਟਿਆਰਾਂ ਕਿਸ ਰੁੱਤ ਮਹੀਨੇ ਨੂੰ ਗਿੱਧੇ ਦੀ ਰੁੱਤ ਕਹਿੰਦੀਆਂ ਹਨ? ਮੁਟਿਆਰਾਂ ਕਿਸ ਮਹੀਨੇ ਜਾਂ ਰੁੱਤ ਨੂੰ ਗਿੱਧੇ ਦੀ ਰੁੱਤ ਕਹਿੰਦੀਆਂ ਨੇ? ਤਾਂ ਸਾਉਣ ਦੇ ਮਹੀਨੇ ਨੂੰ ਗਿੱਧੇ ਦੀ ਰੁੱਤ ਮੰਨਿਆ ਜਾਂਦਾ ਹੈ, ਕਿਉਂਕਿ ਸਾਉਣ ਦੇ ਮਹੀਨੇ ਦੇ ਵਿੱਚ ਇਹ ਭਾਵ ਔਰਤਾਂ ਤੀਆਂ ਦਾ ਤਿਉਹਾਰ ਮਨਾਉਂਦੀਆਂ ਨੇ। ਠੀਕ ਹੈ ਜੀ, ਅਤੇ ਤੀਆਂ ਦੇ ਵਿੱਚ ਇਹ ਗਿੱਧਾ ਪਾਉਂਦੀਆਂ ਹਨ। ਵਿਸਾਖੀ ਦੇ ਨਾਚ ਨਾਲ ਕਿਹੜਾ ਲੋਕ ਨਾਚ ਜਾਣਿਆ ਜਾਂਦਾ ਹੈ? ਵਿਸਾਖੀ ਦੇ ਨਾਚ ਨਾਲ ਕਿਹੜਾ ਲੋਕ ਨਾਚ ਜਾਣਿਆ ਜਾਂਦਾ ਹੈ? ਤਾਂ ਇਹ ਜਾਣਿਆ ਜਾਂਦਾ ਹੈ ਭੰਗੜਾ। ਠੀਕ ਹੈ ਜੀ, ਭੰਗੜਾ। ਅੱਗੇ ਹੈ ਅਗਲਾ ਪ੍ਰਸ਼ਨ, ਪੱਛਮੀ ਪੰਜਾਬ ਦੇ ਸੰਦਲਬਾਰ ਦੇ ਇਲਾਕੇ ਦਾ ਪ੍ਰਸਿੱਧ ਲੋਕ ਨਾਚ ਕਿਹੜਾ ਹੈ? ਦੇਖੋ, ਪੱਛਮੀ ਪੰਜਾਬ ਤੋਂ ਭਾਵ ਆ ਗਿਆ ਜਿਹੜਾ ਪਾਕਿਸਤਾਨ ਦੇ ਹਿੱਸੇ ਦੇ ਵਿੱਚ ਪੰਜਾਬ ਹੈ, ਪੱਛਮੀ ਪੰਜਾਬ ਹੈ, ਔਰ ਉੱਥੇ ਦਾ ਇੱਕ ਇਲਾਕਾ ਹੈ ਜਿਸ ਦਾ ਨਾਮ ਹੈ ਸੰਦਲਬਾਰ। ਉਸ ਇਲਾਕੇ ਦਾ ਪ੍ਰਸਿੱਧ ਲੋਕ ਨਾਚ ਕਿਹੜਾ ਹੈ? ਤਾਂ ਉਹ ਹੈ ਸੰਮੀ। ਠੀਕ ਹੈ ਜੀ, ਸੰਮੀ। ਇਸਤਰੀਆਂ ਦਾ ਕਿਹੜਾ ਲੋਕ ਨਾਚ ਹੈ ਜਿਸ ਵਿੱਚ ਕਿਸੇ ਸਾਜ਼ ਦੀ ਲੋੜ ਨਹੀਂ ਹੁੰਦੀ? ਤਾਂ ਇਹ ਹੈ ਸੰਮੀ। ਠੀਕ ਹੈ ਜੀ, ਇਸਤਰੀਆਂ ਦਾ ਨਾਚ ਹੈ ਸੰਮੀ, ਇਸ ਦੇ ਵਿੱਚ ਕਿਸੇ ਸਾਜ਼ ਦੀ ਲੋੜ ਨਹੀਂ ਹੁੰਦੀ। ਕਿਹੜਾ ਲੋਕ ਨਾਚ ਖੇਡ ਵੀ ਹੈ ਅਤੇ ਲੋਕ ਨਾਚ ਵੀ ਹੈ? ਕਿਹੜਾ ਲੋਕ ਨਾਚ ਖੇਡ ਵੀ ਹੈ ਅਤੇ ਲੋਕ ਨਾਚ ਵੀ ਹੈ? ਤਾਂ ਇਹ ਹੈ ਕਿੱਕਲੀ। ਕਿੱਕਲੀ ਇੱਕ ਖੇਡ ਹੈ, ਠੀਕ ਹੈ ਜੀ, ਔਰ ਇਹ ਨਾਲ ਦੀ ਨਾਲ ਨਾਚ ਵੀ ਹੈ।
ਅਗਲਾ ਪ੍ਰਸ਼ਨ ਦੇਖੋ, ਲੋਕ ਕਿੱਤੇ ਤੋਂ ਕੀ ਭਾਵ ਹੈ? ਲੋਕ ਕਿੱਤੇ ਤੋਂ ਕੀ ਭਾਵ ਹੈ? ਉਹ ਕਿੱਤਾ ਜੋ ਲੋਕ ਸਮੂਹ ਦੀ ਸਾਂਝੀ ਕਿਰਤ ਬਣ ਕੇ ਪਰੰਪਰਾਗਤ ਰੂਪ ਨਾਲ ਪੀੜ੍ਹੀ ਦਰ ਪੀੜ੍ਹੀ ਪ੍ਰਵਾਹਿਤ ਹੁੰਦਾ ਹੈ ਅਤੇ ਦਸਤਕਾਰੀ ਰਾਹੀਂ ਰੋਜੀ ਰੋਟੀ ਦਾ ਸਾਧਨ ਬਣਦਾ ਹੈ, ਉਸ ਨੂੰ ਲੋਕ ਕਿੱਤਾ ਕਿਹਾ ਜਾਂਦਾ ਹੈ। ਠੀਕ ਹੈ ਜੀ, ਉਸ ਨੂੰ ਲੋਕ ਕਿੱਤਾ ਕਿਹਾ ਜਾਂਦਾ ਹੈ। ਲੋਕ ਕਿੱਤਿਆਂ ਦੇ ਨਾਮ ਲਿਖੋ। ਲੋਕ ਕਿੱਤਾਕਾਰਾਂ ਦੇ ਨਾਮ ਤਾਂ ਲੁਹਾਰ, ਸੁਨਿਆਰ, ਤਰਖਾਣ, ਘੁਮਿਆਰ, ਬਾਜ਼ੀਗਰ, ਕਸੀਦਾਕਾਰ, ਇਹ ਸਾਰੇ ਲੋਕ ਕਿੱਤਾਕਾਰ ਹਨ। ਲੋਕ ਕਿੱਤਾ ਸਿੱਖਣ ਦਾ ਸਿਲਸਿਲਾ ਕਿਸ ਤਰ੍ਹਾਂ ਚੱਲਦਾ ਹੈ? ਇਹ ਇੱਕ ਪੀੜ੍ਹੀ ਤੋਂ ਦੂਜੀ ਪੀੜ੍ਹੀ ਨੂੰ, ਯਾਨੀ ਕਿ ਪੀੜ੍ਹੀ ਦਰ ਪੀੜ੍ਹੀ ਚੱਲਦਾ ਰਹਿੰਦਾ ਹੈ। ਠੀਕ ਹੈ ਜੀ। ਲੋਕ ਆਪਦੇ ਬੱਚਿਆਂ ਨੂੰ ਸਿਖਾਉਂਦੇ ਨੇ, ਉਹ ਅੱਗੇ ਆਪਦੇ ਬੱਚਿਆਂ ਨੂੰ ਸਿਖਾਉਂਦੇ ਨੇ। ਇਸ ਤਰ੍ਹਾਂ ਚੱਲਦਾ ਚੱਲਦਾ ਇਹ ਇੱਕ ਪੀੜ੍ਹੀ ਤੋਂ ਦੂਜੀ ਪੀੜ੍ਹੀ ਨੂੰ ਇਹ ਸਿਲਸਿਲਾ ਜਿਹੜਾ ਹੈ ਉਹ ਚੱਲਦਾ ਰਹਿੰਦਾ ਹੈ। ਅੱਗੇ ਆਪਣਾ ਕੋਲੇ ਅਗਲਾ ਪ੍ਰਸ਼ਨ ਹੈ ਕਿ ਲੋਕ ਕਿੱਤੇ ਨੂੰ ਹੋਰ ਨਾਂ ਨਾਲ ਜਾਣਿਆ ਜਾਂਦਾ ਹੈ। ਲੋਕ ਕਿੱਤੇ ਨੂੰ ਹੋਰ ਕਿਸ ਨਾਮ ਨਾਲ ਜਾਣਿਆ ਜਾਂਦਾ ਹੈ? ਤਾਂ ਇਸ ਨੂੰ ਕਿਹਾ ਜਾਂਦਾ ਹੈ ਲੋਕ ਧੰਦੇ। ਠੀਕ ਹੈ ਜੀ। ਅਗਲਾ ਪ੍ਰਸ਼ਨ ਦੇਖੋ, ਤਰਖਾਣ ਦੁਆਰਾ ਤਿਆਰ ਕੀਤੀਆਂ ਜਾਂਦੀਆਂ ਵਸਤੂਆਂ ਦੇ ਨਾਮ ਲਿਖੋ। ਤਰਖਾਣ ਦੁਆਰਾ ਤਿਆਰ ਕੀਤੀਆਂ ਜਾਂਦੀਆਂ ਵਸਤੂਆਂ ਕਿਹੜੀਆਂ ਆ ਗਈਆਂ? ਮੰਜੀ, ਪੀੜ੍ਹੀ, ਫਲੰਗ, ਮਧਾਣੀ, ਕੜਵੰਜੀ, ਚਰਖਾ, ਚੌਂਕੀ, ਸੰਦੂਕ, ਘੋਟਣੀ, ਬੂਹੇ, ਬਾਰੀਆਂ, ਲੱਕੜ ਨਾਲ ਸੰਬੰਧਿਤ ਜਿਹੜਾ ਸਮਾਨ ਹੋ ਗਿਆ, ਇਹ ਤਰਖਾਣ ਤਿਆਰ ਕਰਦੇ ਹਨ। ਠੀਕ ਹੈ ਜੀ। ਅੱਗੇ ਦੇਖੋ, ਅਗਲਾ ਪ੍ਰਸ਼ਨ ਹੈ, ਲੁਹਾਰ ਦੁਆਰਾ ਤਿਆਰ ਕੀਤੀਆਂ ਜਾਂਦੀਆਂ ਵਸਤੂਆਂ ਦੇ ਨਾਮ ਲਿਖੋ। ਤਾਂ ਇਸ ਦੇ ਵਿੱਚ ਆ ਗਿਆ ਹਲ, ਪੰਜਾਲੀ, ਰੰਬੀ, ਦਾਤਰ, ਕਹੀ, ਦਾਤਰੀ, ਰੰਬਾ, ਕੁਹਾੜੀ, ਛੈਣੀ, ਹਥੌੜਾ, ਹਥੌੜੀ, ਤੰਗਲੀ, ਤੇਸੀ, ਇਹ ਸਾਰੀਆਂ ਲੁਹਾਰ ਦੁਆਰਾ ਤਿਆਰ ਕੀਤੀਆਂ ਜਾਂਦੀਆਂ ਵਸਤੂਆਂ ਆ ਜਾਂਦੀਆਂ ਨੇ। ਹੋਰ ਵੀ ਵਸਤੂਆਂ ਨੇ ਇਹਨਾਂ ਤੋਂ ਇਲਾਵਾ, ਇਹ ਇਕੱਲੀਆਂ ਹੀ ਨਹੀਂ ਹਨ। ਠੀਕ ਹੈ ਜੀ। ਅਗਲਾ ਪ੍ਰਸ਼ਨ ਹੈ ਆਪਣੇ ਕੋਲੇ, ਸੁਨਿਆਰ ਦੁਆਰਾ ਤਿਆਰ ਕੀਤੇ ਜਾਂਦੇ ਗਹਿਣਿਆਂ ਦੇ ਨਾਮ ਲਿਖੋ। ਸੁਨਿਆਰ ਸੋਨੇ ਚਾਂਦੀ ਦੇ ਗਹਿਣੇ ਤਿਆਰ ਕਰਦੇ ਹਨ, ਜਿਨ੍ਹਾਂ ਦੇ ਵਿੱਚ ਸੂਈਆਂ, ਕਲਿੱਪ, ਸੱਗੀ ਫੁੱਲ, ਛਾਂਪਾਂ, ਮੁੰਦੀਆਂ, ਕੜੇ, ਝੁਮਕੇ, ਵਾਲੀਆਂ, ਚੂੜੀਆਂ, ਗਾਨੀਆਂ, ਗਜਰੇ, ਹੋਰ ਕਈ ਤਰ੍ਹਾਂ ਦੇ ਜਿਹੜੇ ਗਹਿਣੇ ਹੁੰਦੇ ਨੇ, ਸਾਜ ਸੱਜਾ ਦਾ ਸਮਾਨ ਹੁੰਦਾ, ਉਹ ਤਿਆਰ ਕਰਦੇ ਹਨ। ਅੱਗੇ ਦੇਖੋ ਅਗਲਾ ਪ੍ਰਸ਼ਨ, ਸੁਨਿਆਰ ਦੁਆਰਾ ਤਿਆਰ ਕੀਤੇ ਜਾਂਦੇ ਸਿਰ ਦੇ ਕੇਸਾਂ ਨਾਲ ਸੰਬੰਧਿਤ ਗਹਿਣੇ ਕਿਹੜੇ ਕਿਹੜੇ ਹਨ? ਠੀਕ ਹੈ ਜੀ। ਸੁਨਿਆਰ ਦੁਆਰਾ ਤਿਆਰ ਕੀਤੇ ਜਾਂਦੇ ਕੇਸਾਂ ਦੇ ਜਾਂ ਸਿਰ ਦੇ ਨਾਲ ਸੰਬੰਧਿਤ ਗਹਿਣੇ ਕਿਹੜੇ ਕਿਹੜੇ ਹਨ? ਠੀਕ ਹੈ। ਕਈ ਵਾਰੀ ਆਪਣੇ ਕੋਲੋਂ ਐਗਜ਼ਾਮ ਦੇ ਵਿੱਚ ਪੁੱਛ ਲਿਆ ਜਾਂਦਾ ਕਿ ਚਾਰ ਆਪਸ਼ਨ ਦੇ ਕੇ ਕਿ ਇਹਨਾਂ ਦੇ ਵਿੱਚੋਂ ਸਿਰ ਦੇ ਉੱਪਰ ਲੱਗਣ ਵਾਲੇ ਗਹਿਣੇ ਕਿਹੜੇ ਦੇ ਹਨ। ਠੀਕ ਹੈ ਜੀ, ਜਾਂ ਕਿਹੜੇ ਗਹਿਣੇ ਸਿਰ ਦੇ ਵਿੱਚ ਜਾਂ ਕੇਸਾਂ ਦੇ ਵਿੱਚ ਲੱਗਦੇ ਹਨ? ਤਾਂ ਇਹਨਾਂ ਦੇ ਵਿੱਚੋਂ ਸੂਈਆਂ, ਕਲਿੱਪ, ਬਘਿਆੜੀ, ਸੱਗੀ ਫੁੱਲ, ਟਿੱਕਾ, ਸ਼ਿੰਗਾਰ ਪੱਟੀ ਆਦਿ ਜਿਹੜੀਆਂ ਗਹਿਣੇ ਨੇ, ਟੂਮਾਂ ਨੇ, ਇਹ ਸਿਰ ਦੇ ਜਾਂ ਵਾਲਾਂ ਦੇ ਵਿੱਚ ਲੱਗਦੀਆਂ ਹਨ। ਠੀਕ ਹੈ ਜੀ। ਅਗਲਾ ਪ੍ਰਸ਼ਨ ਹੈ ਆਪਣੇ ਕੋਲੇ, ਸੁਨਿਆਰ ਦੁਆਰਾ ਤਿਆਰ ਕੀਤੇ ਜਾਂਦੇ ਕੰਨ ਨਾਲ ਸੰਬੰਧਿਤ ਗਹਿਣੇ ਕਿਹੜੇ ਹਨ? ਠੀਕ ਹੈ ਜੀ। ਤਾਂ ਕੰਨਾਂ ਦੇ ਵਿੱਚ ਝੁਮਕੇ ਪੈਂਦੇ ਨੇ, ਬਾਲੀਆਂ, ਕਾਂਟੇ, ਪਿੱਫਲ, ਪੱਤੀਆਂ, ਬੁੰਦੇ, ਰੇਲਾਂ, ਡੰਡੀਆਂ, ਲੋਟਣ, ਕੋਕਰੂ, ਇਹ ਜਿਹੜੇ ਗਹਿਣੇ ਹਨ ਇਹ ਕੰਨਾਂ ਦੇ ਵਿੱਚ ਪਾਏ ਜਾਂਦੇ ਹਨ, ਕੰਨਾਂ ਨਾਲ ਸੰਬੰਧਿਤ ਗਹਿਣੇ ਹਨ ਇਹ। ਅਗਲਾ ਪ੍ਰਸ਼ਨ ਹੈ ਆਪਣੇ ਕੋਲੇ, ਸੁਨਿਆਰ ਦੁਆਰਾ ਤਿਆਰ ਕੀਤੇ ਜਾਂਦੇ ਨੱਕ ਨਾਲ ਸੰਬੰਧਿਤ ਗਹਿਣੇ ਕਿਹੜੇ ਹਨ? ਸੁਨਿਆਰ ਦੁਆਰਾ ਤਿਆਰ ਕੀਤੇ ਜਾਂਦੇ ਨੱਕ ਨਾਲ ਸੰਬੰਧਿਤ ਗਹਿਣੇ ਕਿਹੜੇ ਹਨ? ਨੱਕ ਦੇ ਵਿੱਚ ਲੌਂਗ, ਨੱਥ, ਮਲਾਕ, ਕੋਕਾ, ਤਿੱਲੀ, ਨੁੱਕਰਾ ਇਹ ਪਾਏ ਜਾਂਦੇ ਹਨ। ਇਹ ਨੱਕ ਨਾਲ ਸੰਬੰਧਿਤ ਗਹਿਣੇ ਹਨ। ਅਗਲਾ ਪ੍ਰਸ਼ਨ ਹੈ, ਸੁਨਿਆਰ ਦੁਆਰਾ ਤਿਆਰ ਕੀਤੇ ਜਾਂਦੇ ਗਰਦਨ ਨਾਲ ਸੰਬੰਧਿਤ ਗਹਿਣੇ ਕਿਹੜੇ ਹਨ? ਤਾਂ ਗਲ ਦੇ ਵਿੱਚ ਰਾਣੀ ਹਾਰ, ਹਾਰ, ਹੱਸ, ਜੰਜੀਰ, ਗਾਨੀ, ਤਵੀਤ, ਮੱਖੀ, ਜੁਗਨੀ, ਢੋਲ, ਢੋਲਣ, ਤਵਿੱਤੜੀਆਂ ਆਦਿ ਜਿਹੜੇ ਗਹਿਣੇ ਹਨ ਇਹ ਪਾਏ ਜਾਂਦੇ ਹਨ। ਆਪਣੇ ਕੋਲੇ ਅਗਲਾ ਪ੍ਰਸ਼ਨ ਹੈ ਜਿਹੜਾ ਕਿ ਗਹਿਣਿਆਂ ਨਾਲ ਹੀ ਸੰਬੰਧਿਤ ਹੈ, ਸੁਨਿਆਰ ਦੁਆਰਾ ਤਿਆਰ ਕੀਤੇ ਜਾਂਦੇ ਵੀਣੀ ਨਾਲ ਸੰਬੰਧਿਤ ਗਹਿਣੇ ਕਿਹੜੇ ਹਨ? ਵੀਣੀਆਂ ਨਾਲ ਸੰਬੰਧਿਤ ਗਹਿਣੇ ਕਿਹੜੇ ਹਨ? ਗੋਖੜੂ ਹੈ, ਗਜਰੇ ਹੈ, ਚੂੜੀਆਂ, ਪਹੁੰਚੀ, ਬਾਜੂਬੰਦ, ਕੰਗਣ, ਬੰਗਾਂ, ਕਲੀਰੇ, ਬਾਂਕਾ, ਇਹ ਗਹਿਣੇ ਹਨ। ਠੀਕ ਹੈ ਜੀ, ਜਿਹੜੇ ਕਿ ਔਰਤਾਂ ਵੱਲੋਂ ਵੀਣੀਆਂ ਦੇ ਵਿੱਚ ਪਾਏ ਜਾਂਦੇ ਹਨ। ਅੱਗੇ ਦੇਖੋ, ਸੁਨਿਆਰ ਦੁਆਰਾ ਤਿਆਰ ਕੀਤੇ ਜਾਂਦੇ ਉਂਗਲੀਆਂ ਨਾਲ ਸੰਬੰਧਿਤ ਗਹਿਣੇ ਕਿਹੜੇ ਹਨ? ਉਂਗਲੀ ਦੇ ਵਿੱਚ ਮੁੰਦਰੀ ਪਾਈ ਜਾਂਦੀ ਹੈ, ਛੱਲਾ, ਛਾਂਪ। ਠੀਕ ਹੈ। ਅਗਲਾ ਪ੍ਰਸ਼ਨ ਦੇਖੋ, ਘੁਮਿਆਰ ਵੱਲੋਂ ਬਣਾਈਆਂ ਜਾਂਦੀਆਂ ਵਸਤੂਆਂ ਦੇ ਨਾਮ ਲਿਖੋ। ਘੁਮਿਆਰ ਦੇ ਵੱਲੋਂ ਬਣਾਈਆਂ ਜਾਂਦੀਆਂ ਵਸਤੂਆਂ ਦੇ ਨਾਮ ਹਨ ਘੜਾ, ਝਾਟੀ, ਕੁੱਜਾ, ਦੀਵਾ, ਚੱਪਣ, ਚੱਪਣੀ। ਇਹ ਵਸਤੂਆਂ ਤਿਆਰ ਕੀਤੀਆਂ ਜਾਂਦੀਆਂ ਹਨ। ਇਹਨਾਂ ਤੋਂ ਇਲਾਵਾ ਹੋਰ ਵੀ ਵਸਤੂਆਂ ਹਨ ਜਿਹੜੀਆਂ ਕਿ ਤਿਆਰ ਕੀਤੀਆਂ ਜਾਂਦੀਆਂ ਹਨ ਮਿੱਟੀ ਤੋਂ। ਠੀਕ ਹੈ ਜੀ। ਅਗਲਾ ਪ੍ਰਸ਼ਨ ਦੇਖੋ, ਜਿਹੜਾ ਕਿ ਦੇਸੀ ਲੋਕ ਕਿੱਤੇ ਨਾਲ ਸੰਬੰਧਿਤ ਹੈ ਕਿ ਮੋਚੀ ਵੱਲੋਂ ਬਣਾਈਆਂ ਜਾਂਦੀਆਂ ਵਸਤੂਆਂ ਦੇ ਨਾਮ ਲਿਖੋ। ਮੋਚੀ ਦੇ ਵੱਲੋਂ ਜੁੱਤੀਆਂ ਬਣਾਈਆਂ ਜਾਂਦੀਆਂ ਨੇ, ਮੋਜੇ, ਜੁੱਤੇ, ਥੈਲੇ, ਥੈਲੀਆਂ ਆਦਿ ਬਣਾਈਆਂ ਜਾਂਦੀਆਂ ਹਨ। ਹੱਥ ਖੱਡੀ 'ਤੇ ਬਣਾਈਆਂ ਜਾਣ ਵਾਲੀਆਂ ਵਸਤੂਆਂ ਦੇ ਨਾਮ ਲਿਖੋ। ਹੱਥ ਖੱਡੀ, ਠੀਕ ਹੈ, ਜਿਹੜਾ ਸ਼ਬਦ ਖੱਡੀ ਆ ਗਿਆ, ਇਹ ਪ੍ਰਾਚੀਨ ਟਾਈਮ ਦੇ ਵਿੱਚ ਅੱਜ ਤੋਂ ਲਗਭਗ 20 ਕੁ ਸਾਲ ਪਹਿਲਾਂ ਪਿੰਡਾਂ ਦੇ ਵਿੱਚ ਹਰੇਕ ਘਰ ਦੇ ਵਿੱਚ ਖੱਡੀ ਲਾਈ ਹੋਈ ਹੁੰਦੀ ਤੀ। ਠੀਕ ਹੈ ਜੀ।
ਅਤੇ ਹੁਣ ਤਾਂ ਐਸਾ ਹੈ ਨਹੀਂ, ਖੱਡੀਆਂ ਦੇ ਉੱਤੇ ਖੇਸ ਬੁਣਦੇ ਸੀ, ਚਾਦਰਾਂ, ਦਰੀਆਂ, ਖੇਸੀਆਂ ਬੁਣੀਆਂ ਜਾਂਦੀਆਂ ਸੀ ਅਤੇ ਇਹ ਆਮ ਹੀ ਪਿੰਡ ਦੀਆਂ ਜਿਹੜੀਆਂ ਔਰਤਾਂ ਸੀ ਜਾਂ ਮਰਦ ਸੀ, ਉਹ ਘਰਾਂ ਦੇ ਵਿੱਚ ਖੱਡੀ ਪੱਟ ਕੇ, ਟੋਆ ਪੱਟ ਕੇ ਉਸ ਦੇ ਵਿੱਚ ਖੇਸ, ਚਾਦਰਾਂ, ਦਰੀਆਂ ਆਦਿ ਬੁਣਦੇ ਰਹਿੰਦੇ ਸੀ। ਠੀਕ ਹੈ। ਅੱਗੇ ਦੇਖੋ, ਕਸੀਦਾਕਾਰੀ ਦੀ ਕਲਾ ਨਾਲ ਸੰਬੰਧਿਤ ਵਸਤਾਂ ਦੇ ਨਾਮ ਲਿਖੋ। ਕਸੀਦਾਕਾਰੀ ਦੀ ਕਲਾ ਨਾਲ ਸੰਬੰਧਿਤ ਵਸਤੂਆਂ ਦੇ ਨਾਮ ਲਿਖੋ। ਤਾਂ ਫੁਲਕਾਰੀ ਹੋ ਗਿਆ, ਬਾਗ, ਚੋਪ, ਰੁਮਾਲ, ਸੁੱਭਰ, ਇਹ ਕਸੀਦਾਕਾਰੀ ਨਾਲ ਸੰਬੰਧਿਤ ਵਸਤੂਆਂ ਹਨ। ਅਗਲਾ ਪ੍ਰਸ਼ਨ ਹੈ ਆਪਣੇ ਕੋਲੇ, ਫੁਲਕਾਰੀ, ਬਾਗ, ਚੋਪ, ਸੁੱਭਰ ਦੀ ਕਢਾਈ ਕਿਹੜੇ ਕੱਪੜੇ 'ਤੇ ਕੀਤੀ ਜਾਂਦੀ ਹੈ? ਇਹ ਖੱਦਰ ਦੇ ਕੱਪੜੇ ਦੇ ਉੱਤੇ ਕੀਤੀ ਜਾਂਦੀ ਹੈ। ਠੀਕ ਹੈ ਜੀ, ਖੱਦਰ ਦੇ ਕੱਪੜੇ ਦੇ ਉੱਪਰ ਕਢਾਈ ਕੀਤੀ ਜਾਂਦੀ ਹੈ। ਨੈਕਸਟ ਦੇਖੋ, ਫੁਲਕਾਰੀ ਦੀਆਂ ਵੰਨਗੀਆਂ ਦੇ ਨਾਮ ਲਿਖੋ। ਫੁਲਕਾਰੀ ਦੀਆਂ ਵੰਨਗੀਆਂ ਦੇ ਨਾਮ ਲਿਖਣੇ ਨੇ। ਚੋਪ, ਸੁੱਭਰ, ਤਿਲਪੱਤਰਾ, ਨੀਲਕ, ਘੁੰਗਟ ਬਾਗ, ਇਹ ਫੁਲਕਾਰੀ ਦੀਆਂ ਵੰਨਗੀਆਂ ਹਨ। ਅੱਗੇ, ਫੁਲਕਾਰੀ ਅਤੇ ਬਾਗ ਦੀ ਕਢਾਈ ਲਈ ਕਿਹੜੇ ਧਾਗੇ ਦੀ ਵਰਤੋਂ ਕੀਤੀ ਜਾਂਦੀ ਹੈ? ਫੁਲਕਾਰੀ ਅਤੇ ਬਾਗ ਦੀ ਕਢਾਈ ਦੇ ਲਈ ਕਿਹੜੇ ਧਾਗੇ ਦੀ ਵਰਤੋਂ ਕੀਤੀ ਜਾਂਦੀ ਹੈ? ਤਾਂ ਇਹ ਰੰਗਦਾਰ ਰੇਸ਼ਮੀ ਧਾਗੇ ਦੀ ਵਰਤੋਂ ਕੀਤੀ ਜਾਂਦੀ ਹੈ ਫੁਲਕਾਰੀ ਕੱਢਣ ਲਈ ਅਤੇ ਬਾਗ ਦੀ ਕਢਾਈ ਕੱਢਣ ਦੇ ਲਈ। ਠੀਕ ਹੈ। ਅਗਲਾ ਪ੍ਰਸ਼ਨ ਦੇਖੋ, ਸਮੱਗਰੀ ਦੀ ਵਰਤੋਂ ਦੇ ਆਧਾਰ 'ਤੇ ਲੋਕ ਕਿੱਤੇ ਕਿੰਨੀਆਂ ਕਿਸਮਾਂ ਦੇ ਹਨ? ਸਮੱਗਰੀ ਦੀ ਵਰਤੋਂ ਦੇ ਆਧਾਰ ਦੇ ਉੱਪਰ ਲੋਕ ਕਿੱਤੇ ਕਿੰਨੀ ਕਿਸਮ ਦੇ ਹਨ? ਤਾਂ ਇਹ ਦੋ ਕਿਸਮਾਂ ਦੇ ਹਨ। ਉਹ ਲੋਕ ਕਿੱਤੇ ਜਿਨ੍ਹਾਂ ਵਿੱਚ ਕਿਸੇ ਸਮੱਗਰੀ ਦੀ ਵਰਤੋਂ ਹੁੰਦੀ ਹੈ ਅਤੇ ਉਹ ਲੋਕ ਕਿੱਤੇ ਜਿਨ੍ਹਾਂ ਵਿੱਚ ਕਿਸੇ ਸਮੱਗਰੀ ਦੀ ਵਰਤੋਂ ਨਹੀਂ ਹੁੰਦੀ। ਠੀਕ ਹੈ ਜੀ, ਜਾਂ ਤਾਂ ਸਮੱਗਰੀ ਦੀ ਵਰਤੋਂ ਹੋਏਗੀ ਜਾਂ ਫਿਰ ਸਮੱਗਰੀ ਦੀ ਵਰਤੋਂ ਨਹੀਂ ਹੋਏਗੀ। ਉਹਨਾਂ ਲੋਕ ਕਿੱਤਿਆਂ ਦੇ ਨਾਮ ਲਿਖੋ ਜਿਨ੍ਹਾਂ ਵਿੱਚ ਕਿਸੇ ਸਮੱਗਰੀ ਦੀ ਵਰਤੋਂ ਹੁੰਦੀ ਹੈ। ਤਾਂ ਇਹਨਾਂ ਦੇ ਵਿੱਚ ਲੁਹਾਰਾ, ਤਰਖਾਣਾ, ਸੁਨਿਆਰਾ, ਕੁੰਭਕਾਰੀ, ਕਸੀਦਾਕਾਰੀ, ਸ਼ਿਲਪਕਾਰੀ ਜਿਹੜੇ ਕਿੱਤੇ ਆ ਗਏ, ਇਹਨਾਂ ਦੇ ਵਿੱਚ ਕਿਸੇ ਨਾ ਕਿਸੇ ਤਰ੍ਹਾਂ ਦੀ ਸਮੱਗਰੀ ਦੀ ਲੋੜ ਪੈਂਦੀ ਹੈ। ਤਰਖਾਣ ਤਾਂ ਹੀ ਪੀੜ੍ਹੀ ਜਾਂ ਫਿਰ ਕੋਈ ਬੈੱਡ ਵਗੈਰਾ ਤਾਂ ਹੀ ਬਣਾਏਗਾ ਜੇਕਰ ਉਹਨਾਂ ਕੋਲ ਲੱਕੜ ਹੋਏਗੀ। ਠੀਕ ਹੈ ਜੀ। ਸੁਨਿਆਰ ਤਾਂ ਹੀ ਕੋਈ ਗਹਿਣਾ ਬਣਾਏਗਾ ਜੇ ਉਹਨਾਂ ਕੋਲ ਸਮੱਗਰੀ ਸੋਨਾ ਚਾਂਦੀ ਹੋਏਗਾ। ਠੀਕ ਹੈ ਜੀ। ਇਸ ਦੇ ਵਿੱਚ ਕੀ ਹੈ? ਸਮੱਗਰੀ ਦੀ ਲੋੜ ਪੈਂਦੀ ਹੈ। ਅਗਲਾ ਹੈ ਪ੍ਰਸ਼ਨ ਆਪਣੇ ਕੋਲੇ, ਪ੍ਰਸ਼ਨ ਸੰਖਿਆ 185, ਉਹਨਾਂ ਲੋਕ ਕਿੱਤਿਆਂ ਦੇ ਨਾਮ ਲਿਖੋ ਜਿਨ੍ਹਾਂ ਵਿੱਚ ਕਿਸੇ ਸਮੱਗਰੀ ਦੀ ਵਰਤੋਂ ਨਹੀਂ ਹੁੰਦੀ। ਤਾਂ ਇਸ ਦੇ ਵਿੱਚ ਆ ਗਈ ਬਾਜੀਗਰੀ, ਭੰਡ ਮਰਾਸੀਆਂ ਦੀਆਂ ਨਕਲਾਂ। ਇਹਨਾਂ ਦੇ ਵਿੱਚ ਸਮੱਗਰੀ ਦੀ ਲੋੜ ਨਹੀਂ ਹੁੰਦੀ। ਇਹਨਾਂ ਦੇ ਵਿੱਚ ਆਮ ਬੋਲਚਾਲ ਦੇ ਵਿੱਚ ਔਰ ਸਰੀਰਕ ਹਰਕਤਾਂ ਦੇ ਨਾਲ ਹੀ ਆਪਦੇ ਕੰਮ ਨੂੰ ਕੀਤਾ ਜਾਂਦਾ ਹੈ। ਹੈਗੇ ਲੋਕ ਕਿੱਤੇ ਹੀ ਨੇ ਇਹ, ਠੀਕ ਹੈ, ਪਰੰਤੂ ਇਹਨਾਂ ਦੇ ਵਿੱਚ ਕਿਸੇ ਤਰ੍ਹਾਂ ਦੀ ਸਮੱਗਰੀ ਜਿਹੜੀ ਹੈ ਉਹ ਲੋੜੀਂਦਾ ਨਹੀਂ ਹੈਗੀ।
ਕਿੱਤਾ ਤੋਂ ਕੀ ਭਾਵ ਹੈ? ਕਿੱਤਾ ਤੋਂ ਕੀ ਭਾਵ ਹੈ? ਉਹ ਕੰਮ ਜੋ ਰੋਜੀ ਰੋਟੀ ਕਮਾਉਣ ਲਈ ਕੀਤਾ ਜਾਂਦਾ ਹੈ, ਜਿਸ ਵਿੱਚੋਂ ਕਿਸੇ ਕਿਰਤ ਦਾ ਨਿਰਮਾਣ ਹੁੰਦਾ ਹੈ ਜਾਂ ਧਨ ਦੀ ਪ੍ਰਾਪਤੀ ਹੁੰਦੀ ਹੈ, ਉਸ ਨੂੰ ਕਿੱਤਾ ਕਿਹਾ ਜਾਂਦਾ ਹੈ। ਠੀਕ ਹੈ ਜੀ। ਅੱਗੇ ਦੇਖੋ, ਕਿੱਤੇ ਅਤੇ ਧੰਦੇ ਵਿੱਚ ਕੀ ਅੰਤਰ ਹੈ? ਕਿੱਤੇ ਵਿੱਚ ਕਿਰਤ ਦਾ ਨਿਰਮਾਣ ਹੁੰਦਾ ਹੈ, ਧੰਦੇ ਵਿੱਚ ਧਨ ਦੀ ਪ੍ਰਾਪਤੀ ਤਾਂ ਹੁੰਦੀ ਹੈ, ਪਰੰਤੂ ਇਸ ਵਿੱਚੋਂ ਕਿਸੇ ਕਿਰਤ ਜਾਂ ਵਸਤੂ ਦਾ ਨਿਰਮਾਣ ਨਹੀਂ ਹੁੰਦਾ। ਠੀਕ ਹੈ। ਕਿੱਤੇ ਦੇ ਵਿੱਚੋਂ ਕਿਸੇ ਕਿਰਤ ਦਾ ਨਿਰਮਾਣ ਹੁੰਦਾ ਹੈ, ਧੰਦੇ ਦੇ ਵਿੱਚ ਧਨ ਦੀ ਪ੍ਰਾਪਤੀ ਹੁੰਦੀ ਹੈ, ਪਰੰਤੂ ਕਿਸੇ ਕਿਰਤ ਦਾ ਭਾਵ ਵਸਤੂ ਦਾ ਨਿਰਮਾਣ ਨਹੀਂ ਹੁੰਦਾ, ਜਿਸ ਦੇ ਵਿੱਚ ਦਲਾਲੀ ਵੀ ਹੋ ਗਈ, ਵਪਾਰ ਹੋ ਗਿਆ, ਸ਼ਾਹੂਕਾਰੀ ਹੋ ਗਈ। ਇਸ ਦੇ ਵਿੱਚ ਅਗਲਾ ਇੱਧਰੋਂ ਚੀਜ਼ ਫੜ ਕੇ ਉੱਧਰ ਵੇਚਤੀ ਔਰ ਮੁਨਾਫਾ ਖੱਟ ਲਿਆ, ਇਹ ਧੰਦਾ ਹੋ ਗਿਆ। ਜਦ ਕਿ ਕਿਸੇ ਚੀਜ਼ ਨੂੰ ਬਣਾਉਣਾ, ਉਹ ਚੀਜ਼ ਉਸਦਾ ਕਿੱਤਾ ਹੋ ਗਿਆ ਵਿਅਕਤੀ ਦਾ। ਦਸਤਕਾਰੀ ਤੋਂ ਕੀ ਭਾਵ ਹੈ? ਦਸਤਕਾਰੀ ਤੋਂ ਭਾਵ ਹੈ ਹੱਥ ਨਾਲ ਤਿਆਰ ਕੀਤੇ ਜਾਣ ਵਾਲੇ ਕੰਮ ਕਿੱਤੇ, ਉਸ ਨੂੰ ਦਸਤਕਾਰੀ ਕਿਹਾ ਜਾਂਦਾ ਹੈ। ਠੀਕ ਹੈ ਜੀ। ਸ਼ਿਲਪਕਾਰੀ ਤੋਂ ਕੀ ਭਾਵ ਹੈ? ਦਸਤਕਾਰੀ ਅਤੇ ਕਲਾ ਦਾ ਸੁਮੇਲ ਹੋ ਗਿਆ ਜਿਹੜਾ, ਉਸ ਨੂੰ ਸ਼ਿਲਪਕਾਰ ਕਿਹਾ ਜਾਂਦਾ ਹੈ। ਦਸਤਕਾਰੀ ਦੇ ਵਿੱਚ ਕਿਸੇ ਚੀਜ਼ ਦਾ ਨਿਰਮਾਣ ਕਰਤਾ, ਠੀਕ ਆ, ਉਸ ਨੂੰ ਹੱਥ ਨਾਲ ਤਿਆਰ ਕਰਤਾ। ਸ਼ਿਲਪਕਾਰੀ ਦਾ ਭਾਵ ਹੈ ਉਸ ਦੇ ਉੱਪਰ ਕਿਸੇ ਤਰੀਕੇ ਦਾ ਕੋਈ ਕਲਾ ਦੇ ਤੌਰ ਦੇ ਉੱਤੇ ਉਸ ਦੇ ਉੱਤੇ ਕਿਸੇ ਕੋਈ ਡਿਜ਼ਾਇਨ ਬਣਾ ਤਾ, ਕੋਈ ਨਮੂਨੇ ਬਣਾ ਤੇ, ਉਸ ਨੂੰ ਅੱਗੇ ਦਸਤਕਾਰੀ ਕਿਹਾ ਜਾਂਦਾ ਹੈ। ਲੱਕੜ ਦੀ ਸਮੱਗਰੀ ਨਾਲ ਵਸਤੂਆਂ ਬਣਾਉਣ ਵਾਲੇ ਕਿੱਤਾਕਾਰ ਨੂੰ ਕੀ ਕਿਹਾ ਜਾਂਦਾ ਹੈ? ਲੱਕੜ ਦੀ ਸਮੱਗਰੀ ਨਾਲ ਵਸਤੂਆਂ ਤਿਆਰ ਕਰਨ ਵਾਲੇ ਕਿੱਤਾਕਾਰ ਨੂੰ ਕਿਹਾ ਜਾਂਦਾ ਹੈ ਤਰਖਾਣ ਕਿਹਾ ਜਾਂਦਾ ਹੈ ਇਹਨਾਂ ਨੂੰ। ਠੀਕ ਹੈ ਜੀ, ਤਰਖਾਣ। ਅਗਲਾ ਪ੍ਰਸ਼ਨ ਹੈ ਆਪਣੇ ਕੋਲੇ, ਲੋਹੇ ਦੀ ਸਮੱਗਰੀ ਨਾਲ ਵਸਤੂਆਂ ਬਣਾਉਣ ਵਾਲੇ ਕਿੱਤਾਕਾਰ ਨੂੰ ਕੀ ਕਿਹਾ ਜਾਂਦਾ ਹੈ? ਤਾਂ ਲੋਹੇ ਦੀ ਸਮੱਗਰੀ ਨਾਲ ਜਿਹੜਾ ਕੋਈ ਵਸਤੂਆਂ ਬਣਾਉਂਦਾ, ਉਸ ਨੂੰ ਲੁਹਾਰ ਕਿਹਾ ਜਾਂਦਾ ਹੈ। ਠੀਕ ਹੈ। ਅਗਲਾ ਪ੍ਰਸ਼ਨ ਹੈ, ਸੋਨੇ ਦੀ ਸਮੱਗਰੀ ਦੇ ਨਾਲ, ਸੋਨਾ ਇੱਥੇ ਨਾਲ ਚਾਂਦੀ ਵੀ ਕਰ ਲਓ, ਸੋਨੇ ਚਾਂਦੀ ਦੀ ਸਮੱਗਰੀ ਦੇ ਨਾਲ ਵਸਤੂਆਂ ਬਣਾਉਣ ਵਾਲੇ ਕਿੱਤਾਕਾਰ ਨੂੰ ਕੀ ਕਿਹਾ ਜਾਂਦਾ ਹੈ? ਸੁਨਿਆਰ ਕਿਹਾ ਜਾਂਦਾ ਹੈ। ਅਗਲਾ ਪ੍ਰਸ਼ਨ ਹੈ ਕਿ ਮਿੱਟੀ ਨਾਲ ਭਾਂਡੇ ਬਣਾਉਣ ਵਾਲੇ ਕਿੱਤਾਕਾਰ ਨੂੰ ਕੀ ਕਿਹਾ ਜਾਂਦਾ ਹੈ? ਮਿੱਟੀ ਨਾਲ ਭਾਂਡੇ ਬਣਾਉਣ ਵਾਲੇ ਕਿੱਤਾਕਾਰ ਨੂੰ ਕੀ ਕਿਹਾ ਜਾਂਦਾ ਹੈ? ਘੁਮਿਆਰ। ਠੀਕ ਹੈ ਜੀ, ਉਸ ਨੂੰ ਘੁਮਿਆਰ ਕਿਹਾ ਜਾਂਦਾ ਹੈ। ਅੱਗੇ ਹੈ, ਹੱਥ ਨਾਲ ਕਢਾਈ ਕਰਨ ਵਾਲੇ ਨੂੰ ਕੀ ਕਿਹਾ ਜਾਂਦਾ ਹੈ? ਹੱਥ ਨਾਲ ਕਢਾਈ ਕਰਨ ਵਾਲੇ ਨੂੰ ਕਸੀਦਾਕਾਰ ਕਿਹਾ ਜਾਂਦਾ ਹੈ। ਠੀਕ ਹੈ ਜੀ। ਨੈਕਸਟ ਦੇਖੋ, ਬਾਜੀਗਰ ਦੇ ਕਿੱਤੇ ਵਿੱਚ ਕੀ ਦਿਖਾਇਆ ਜਾਂਦਾ ਹੈ? ਬਾਜੀਗਰੀ ਦੇ ਕਿੱਤੇ ਦੇ ਵਿੱਚ ਕੀ ਦਿਖਾਇਆ ਜਾਂਦਾ ਹੈ? ਸਰੀਰਕ ਕਰਤੱਵ ਦਿਖਾਏ ਜਾਂਦੇ ਹਨ। ਠੀਕ ਹੈ ਜੀ, ਸਰੀਰਕ ਕਰਤੱਵ ਹੁੰਦੇ ਨੇ। ਰੱਸੀ 'ਤੇ ਚੱਲਣਾ, ਇਹ ਵੀ ਬਾਜੀਗਰੀ ਦੇ ਵਿੱਚ ਆ ਜਾਂਦਾ, ਅਤੇ ਛਾਲ ਮਾਰਨਾ ਮੰਜੇ ਜੋੜ ਕੇ ਉੱਪਰੋਂ ਦੀ, ਇਹ ਵੀ ਬਾਜੀਗਰੀ ਦੇ ਵਿੱਚ ਆ ਜਾਂਦਾ। ਤਾਂ ਇਸ ਨਾਲ ਕੀ ਹੁੰਦਾ? ਸਰੀਰਕ ਹਰਕਤਾਂ ਦੇ ਨਾਲ ਕੋਈ ਕਲਾ ਦਿਖਾਈ ਜਾਂਦੀ ਹੈ।
ਨੈਕਸਟ ਪ੍ਰਸ਼ਨ ਹੈ ਆਪਣੇ ਕੋਲੇ, ਭੰਡ ਮਰਾਸੀ ਆਪਣੇ ਕਿੱਤੇ ਵਿੱਚ ਕੀ ਕਰਦੇ ਹਨ? ਤਾਂ ਇਹ ਕੀ ਕਰਦੇ ਹਨ? ਆਪਣੇ ਭਾਸ਼ਾਈ ਹੁਨਰ ਰਾਹੀਂ ਹਾਸਾ ਠੱਠਾ ਪ੍ਰਗਟ ਕਰਦੇ ਹਨ। ਠੀਕ ਹੈ ਜੀ। ਨੈਕਸਟ ਪ੍ਰਸ਼ਨ ਹੈ ਆਪਣੇ ਕੋਲੇ, ਕਿਹੜੀ ਕਾਰੀਗਰੀ ਸ਼ਿਲਪਕਾਰੀ ਵਿੱਚ ਆਉਂਦੀ ਹੈ? ਕਿਹੜੀ ਕਾਰੀਗਰੀ ਸ਼ਿਲਪਕਾਰੀ ਵਿੱਚ ਆਉਂਦੀ ਹੈ? ਤਾਂ ਜਿਸ ਵਿੱਚ ਪਰਪੱਕ ਹੁਨਰ ਅਤੇ ਕਲਾ ਦਾ ਸੁਮੇਲ ਹੋਵੇ, ਉਹ ਕਿਰਤਕਾਰੀ ਦੇ ਉਹ ਸ਼ਿਲਪਕਾਰੀ ਦੇ ਖੇਤਰ ਦੇ ਵਿੱਚ ਆਉਂਦੀ ਹੈ। ਨੈਕਸਟ ਦੇਖੋ, ਲੋਕ ਕਿੱਤਿਆਂ ਦੀ ਮੁੱਖ ਉਪਯੋਗਤਾ ਕੀ ਹੈ? ਲੋਕ ਕਿੱਤਿਆਂ ਦੀ ਮੁੱਖ ਉਪਯੋਗਤਾ ਕੀ ਹੈ? ਧਨ ਕਮਾਉਣਾ, ਰੋਜੀ ਰੋਟੀ ਦੀ ਪ੍ਰਾਪਤੀ, ਪੈਸੇ ਦੀ ਲੋੜ ਦੀ ਪੂਰਤੀ, ਜਿਹੜੀ ਕਿ ਉਪਯੋਗੀ ਵਸਤੂਆਂ ਤਿਆਰ ਕਰਨ ਅਤੇ ਅਗਲੇ ਦੀ ਲੋੜ ਪੂਰੀ ਕਰਕੇ ਕੀਤੀ ਜਾਂਦੀ ਹੈ, ਤਾਂ ਉਸ ਨੂੰ ਲੋਕ ਕਿੱਤਿਆਂ ਦੇ ਵਿੱਚ ਗਿਣਿਆ ਜਾਂਦਾ ਹੈ, ਲੋਕ ਕਿੱਤਿਆਂ ਦੀ ਉਪਯੋਗਤਾ ਦੇ ਵਿੱਚ ਗਿਣਿਆ ਜਾਂਦਾ ਹੈ। ਅੱਜ ਦੀ ਵੀਡੀਓ ਦਾ ਇਹ ਸੈਕਿੰਡ ਲਾਸਟ ਪ੍ਰਸ਼ਨ ਹੈ ਕਿ ਦੋਨਾਂ ਵਿੱਚੋਂ ਕਿਹੜੇ ਪ੍ਰਾਚੀਨ ਹਨ, ਕਿੱਤੇ ਜਾਂ ਫਿਰ ਲੋਕ ਕਿੱਤੇ? ਤਾਂ ਜੀ ਲੋਕ ਕਿੱਤੇ ਨੇ ਜਿਹੜੇ, ਉਹ ਪੁਰਾਣੇ ਨੇ। ਕਿੱਤੇ ਅੱਜ ਦੇ ਟਾਈਮ ਦੇ ਵਿੱਚ ਕਈ ਤਰ੍ਹਾਂ ਦੇ ਨਵੇਂ ਕਿੱਤੇ ਜਿਹੜੇ ਹਨ, ਉਹ ਵੀ ਬਣੇ ਹਨ, ਲੋਕਾਂ ਨੇ ਅਪਣਾਏ ਹਨ, ਪਰੰਤੂ ਜਿਹੜੇ ਲੋਕ ਕਿੱਤੇ ਨੇ ਉਹ ਪ੍ਰਾਚੀਨ ਹਨ। ਨੈਕਸਟ ਪ੍ਰਸ਼ਨ ਹੈ, ਲੋਕ ਕਿੱਤੇ ਪੈਦਾ ਹੋਣ ਦਾ ਮੁੱਖ ਕਾਰਨ ਕੀ ਹੈ? ਲੋਕ ਕਿੱਤੇ ਪੈਦਾ ਹੋਣ ਦਾ ਜਿਹੜਾ ਮੁੱਖ ਕਾਰਨ ਹੈ, ਉਹ ਮਨੁੱਖੀ ਲੋੜਾਂ ਹੈ। ਜਿਉਂ-ਜਿਉਂ ਮਨੁੱਖ ਦੀਆਂ ਲੋੜਾਂ ਵੱਧਦੀਆਂ ਗਈਆਂ, ਉਹਨਾਂ ਨੂੰ ਪੂਰਾ ਕਰਨ ਦੇ ਲਈ ਮਨੁੱਖ ਨੂੰ ਕਿੱਤਿਆਂ ਨੂੰ ਅਪਣਾਇਆ ਔਰ ਇਹੀ ਕਿੱਤੇ ਪੀੜ੍ਹੀ ਦਰ ਪੀੜ੍ਹੀ ਅੱਗੇ ਚੱਲਦੇ ਚੱਲਦੇ ਲੋਕ ਕਿੱਤਿਆਂ ਦੇ ਵਿੱਚ ਪਰਿਵਰਤਿਤ ਹੋ ਗਏ। ਠੀਕ ਹੈ ਜੀ। ਤਾਂ ਇਹ ਸੀ ਆਪਣੀ ਅੱਜ ਦੀ ਵੀਡੀਓ। ਵੀਡੀਓ ਦੇ ਵਿੱਚ ਪੰਜਾਬੀ ਲੋਕ ਕਿੱਤਿਆਂ ਦੇ ਬਾਰੇ ਵਿੱਚ ਤੁਹਾਡੇ ਨਾਲ ਜਾਣਕਾਰੀ ਸਾਂਝੀ ਕੀਤੀ ਗਈ ਅਤੇ ਆਸ਼ਾ ਕਰਦੇ ਹਾਂ ਕਿ ਵੀਡੀਓ ਤੁਹਾਡੇ ਲਈ ਲਾਹੇਵੰਦ ਹੋਏਗੀ। ਵੀਡੀਓ ਨੂੰ ਸ਼ੇਅਰ ਕਰਿਓ ਔਰ ਆਪਣੇ ਇਸ ਚੈਨਲ ਨੂੰ ਸਬਸਕ੍ਰਾਈਬ ਕਰਿਓ ਅਤੇ ਮਿਲਦੇ ਹਾਂ ਆਪਾਂ ਬਹੁਤ ਜਲਦ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ। ਧੰਨਵਾਦ।